ਸ਼੍ਰੀ ਹਨੂਮਤ ਦੁਰਗਾ ਮੰਦਰ ਚੌੜਾ ਖੂਹ ਫਗਵਾੜਾ ਦੀ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਜਤਿੰਦਰ ਕੁਮਾਰ ਬੋਬੀ ਦੀ ਅਗਵਾਈ ਹੇਠ ਹੋਈ। ਇਸ ਮੀਟਿੰਗ ਵਿੱਚ ਜਿੱਥੇ ਕਿ ਅਯੋਧਿਆ ਵਿਖੇ ਬਾਈ ਜਨਵਰੀ ਨੂੰ ਹੋ ਰਹੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਮੰਦਰ ਵਿਖੇ ਹੋਣ ਵਾਲੇ ਸਮਾਗਮ ਸੰਬੰਧੀ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਜਤਿੰਦਰ ਕੁਮਾਰ ਬੋਬੀ ਨੇ ਦੱਸਿਆ ਕਿ ਮਿਤੀ ਬਾਈ ਜਨਵਰੀ ਨੂੰ ਮੰਦਰ ਵਿਖੇ ਵਿਸ਼ਾਲ ਕੀਰਤਨ ਸਮਾਗਮ ਹੋਵੇਗਾ, ਜਿਸ ਵਿੱਚ ਪ੍ਰਸਿੱਧ ਭਜਨ ਮੰਡਲੀਆਂ ਪ੍ਰਭੂ ਰਾ- ਸ਼੍ਰੀ ਰਾਮਚੰਦਰ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੀਆਂ ਤੇ ਪ੍ਰੋਗਰਾਮ ਤੋਂ ਬਾਅਦ ਸ਼ਰਧਾਲੂਆਂ ਵਿੱਚ ਭੰਡਾਰਾ ਅਟੁੱਟ ਵਰਤੇਗਾ। ਉਹਨਾਂ ਸਮੂਹ ਸ਼ਰਧਾਲੂਆਂ ਨੂੰ ਸਮੇਂ ਸਿਰ ਇਸ ਸਮਾਗਮ ਵਿੱਚ ਪਹੁੰਚ ਕੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਮੇਟੀ ਮੈਂਬਰ ਮੌਜੂਦ ਸਨ।
ਅੱਜ ਸ਼੍ਰੀ ਹਨੂਮਨ ਦੁਰਗਾ ਮੰਦਿਰ ਚੌੜਾ ਖੂਹ ਫਗਵਾੜਾ ਵਿੱਚ ਬਹੁਤ ਹੀ ਵੱਡੀ ਮੀਟਿੰਗ ਕੀਤੀ ਗਈ, ਜਿਹੜਾ ਕਿ ਆਪਣੇ ਅਯੋਧਿਆ ਦੇ ਵਿੱਚ ਸਾਡੇ ਰਾਮ ਜੀ ਦੀ ਜਨਮ ਭੂਮੀ ਬਣ ਰਹੀ ਹੈ, ਜਿਨ੍ਹਾਂ ਦਾ ਮਤਲਬ ਉੱਥੇ ਸਥਾਨ ਮਿਲਿਆ ਸਾਨੂੰ ਪ੍ਰਭੂ ਰਾਮ ਜੀ ਦਾ, ਉਹਦੀ ਖੁਸ਼ੀ ਦੇ ਵਿੱਚ ਅੱਜ ਬਹੁਤ ਹੀ ਵੱਡੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਮੰਦਿਰ ਦੇ ਵਿੱਚ ਬਾਈ ਤਰੀਕ ਨੂੰ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਚੌਂਕੀ ਕੀਤੀ ਜਾਊਗੀ। ਉਸ ਦੇ ਵਿੱਚ ਉਹਦਾ ਗੁਣਗਾਨ ਜਸਵੀਰ ਮਾਹੀ ਜੀ ਸਾਡੇ ਫਗਵਾੜੇ ਦੀ ਆਨ ਬਾਨ ਸ਼ਾਨ ਉਹ ਕਰਨਗੇ। ਮੇਰੀ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬੱਚਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, ਆਪਣੇ ਪਰਿਵਾਰ ਸਹਿਤ ਚੌੜਾ ਖੂਹ ਮੰਦਿਰ ਦੇ ਵਿੱਚ ਪਹੁੰਚੋ ਸੱਤ ਤੋਂ ਨੌਂ ਬਾਈ ਤਰੀਕ ਨੂੰ, ਔਰ ਚੌਂਕੀ ਤੋਂ ਬਾਅਦ ਅਟੁੱਟ ਲੰਗਰ ਵਰਤੂਗਾ ਔਰ ਬਹੁਤ ਹੀ ਭੰਡਾਰਾ ਪਰਮਾਤਮਾ ਕਰੂਗਾ। ਭੰਡਾਰਾ ਵੀ ਤੁਹਾਡੇ ਲਈ ਇੱਕ ਬਹੁਤ ਵਧੀਆ ਪ੍ਰਭੂ ਰਾਮ ਜੀ ਲੈ ਕੇ ਆਏ ਆ, ਤੇ ਇਸ ਕਰਕੇ ਸਾਰੇ ਜਾਣੇ ਆਪਣੇ ਪਰਿਵਾਰਾਂ ਨੂੰ ਲੈ ਕੇ ਸ਼੍ਰੀ ਹਨੂਮਨ ਦੁਰਗਾ ਮੰਦਿਰ ਚੌੜਾ ਖੂਹ ਦੇ ਵਿੱਚ ਪਹੁੰਚੋ। ਔਰ ਮੇਰੀ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਆਪਣੇ ਘਰਾਂ 'ਚ ਦੀਪਮਾਲਾ ਕਰੋ, ਦੀਵੇ ਜਗਾਓ, ਮੰਦਿਰ ਦੇ ਲਈ ਵੀ ਦੀਵੇ ਲੈ ਕੇ ਆਓ, ਮੰਦਿਰ ਦੇ ਵਿੱਚ ਵੀ ਆ ਕੇ ਦੀਵੇ ਜਗਾਓ ਔਰ ਮਠਿਆਈਆਂ ਵੰਡੋ, ਲੰਗਰ ਲਾਏ ਜਾਣ। ਔਰ ਸਾਰੇ ਪੰਡਤਾਂ ਨੂੰ, ਪੁਜਾਰੀਆਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਹੀ, ਜਿੰਨਾ ਵੀ ਸਾਡਾ ਵਿੱਚ ਹੀ ਪੰਜਾਬ, ਇੰਡੀਆ, ਬਾਹਰਲੇ ਮੁਲਕਾਂ 'ਚ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਖੁਸ਼ੀ ਦਾ ਇਜ਼ਹਾਰ ਕਰੋ, ਪ੍ਰਭੂ ਰਾਮ ਜੀ ਦਾ ਗੁਣਗਾਨ ਕਰੋ, ਉਸ ਦਿਨ ਵੱਧ ਤੋਂ ਵੱਧ ਖੁਸ਼ੀ ਮਨਾਓ। ਜੈ ਸ਼੍ਰੀ ਰਾਮ।